ਮਨਜੋਤ ਖੜੇ ਹੋ।
ਖਾਂਦੇ ਨਹੀਂ ਆਂਟੀ ਦਵਾਈ?
ਦਵਾਈ ਤੁਹਾਨੂੰ ਦੇ ਦਿੰਦੇ ਹਾਂ, ਇਧਰਲੇ ਪਾਸੇ ਆ ਜਾਓ। ਸ਼ੂਗਰ ਉਧਰੋਂ ਕਰਵਾਓ ਸਾਹਮਣੇ। ਨਹੀਂ, ਉਧਰ ਚੱਲ, ਉਧਰ ਚੱਲ। ਇੱਕ ਮਿੰਟ। ਹਾਂਜੀ, ਯੂਰੀਨ ਟੈਸਟ ਕਰਨਾ ਪਹਿਲਾਂ, ਯੂਰੀਨ ਦਾ ਕਰਨਾ।
ਇਸ ਅ, ਇਹ ਖਾਸ ਮੌਸਮ ਦੇ ਵਿੱਚ ਜ਼ਿਆਦਾ ਵੱਧ ਜਾਂਦੀ ਹੈ ਕਿ ਸਾਰਾ ਸਾਲ ਹੀ ਰਹਿੰਦੀ ਹੈ?
ਇਸ ਤਰ੍ਹਾਂ ਹੀ ਰਹਿੰਦੀ ਹੈ, ਜਦੋਂ ਘਟਦੀ ਫੇਰ ਸ਼ੁਰੂ ਹੋ ਜਾਂਦੀ ਹੈ, ਗਰਮੀ ਸਰਦੀ, ਹਾਂਜੀ।
ਗਰਮੀਆਂ 'ਚ ਵੀ? ਗਰਮੀਆਂ 'ਚ ਵੀ?
ਹਾਂਜੀ।
ਲਿਓ।
ਰੇਸ਼ਾ ਹੁੰਦਾ ਹੈ ਕਦੀ ਕਦੀ, ਉਹ ਆਂਦੇ ਪਤਾ ਨਹੀਂ ਡਾਕਟਰ ਕਹਿੰਦੇ ਦਵਾਈ ਜਿਹੜੀ ਸ਼ਹਿਰ ਦੇਸੀ ਇਲਾਜ ਵੀ ਕਰਦੀ ਹੈ, ਦਵਾਈ ਔਰ ਟੀਕੇ ਵੀ ਲਵਾਏ ਆ, ਸ਼ੀਸ਼ੀਆਂ ਵੀ ਦਿੱਤੀਆਂ।
ਸਮੈਲ ਬੜੀ।
ਹਾਂ ਹਾਂ ਹਾਂ
ਆ ਬਾਹਾਂ ਮੇਰੀਆਂ ਰਾਤ ਨੂੰ ਥੱਲੇ ਲਾ ਲਾ ਸੌਣਾ ਆਪਣੇ।
ਚਸਕਾਂ ਨਿਕਲਦੀਆਂ?
ਪੀੜ ਹੁੰਦੀ ਆ।
ਪੀੜ ਹੁੰਦੀ ਆ।
ਆ ਮੋਢੇ ਦਾ ਹੈ, ਮੋਢੇ ਹਾਈ ਕਰਨੀ
ਇਹ ਮੋਢੇ ਵਾਲਾ ਜੋੜ ਪੀੜ ਹੁੰਦਾ ਕਿ ਸਾਰੀ ਬਾਂਹ ਹੁੰਦੀ ਹੈ?
ਇਹ ਸਾਰੀ।
ਸਾਰੀ।
ਇਹ ਹੱਥ ਟੁੱਟਾ ਹੈ ਕੋਈ।
ਟੁੱਟਾ ਹੈਗਾ।
ਜ਼ਿਆਦਾ ਟਾਈਮ ਨਹੀਂ ਸੀ। ਇਹ ਗੱਲ ਦਾ ਤੁਹਾਨੂੰ ਪਤਾ ਵਾ, ਤੁਸੀਂ ਟੈਸਟ ਕਰਵਾ ਕੇ ਕਲੀਅਰ ਕਰਵਾਓ ਆਪਣੀ ਪ੍ਰੋਬਲਮ। ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਤੇ ਅਸੀਂ ਆਪਣੇ ਮਨਿੰਦਰ ਜੀ ਜੋ G M seven news ਵਾਲੇ ਆ, ਇਹਨਾਂ ਦਾ ਧੰਨਵਾਦ ਕਰਦੇ ਆ ਕਿ ਜਿੱਥੇ ਵੀ ਸਾਡੀ ਖਬਰ ਹੁੰਦੀ ਹੈ, ਇਹ ਟਾਈਮ ਤੋਂ ਟਾਈਮ ਪਹੁੰਚ ਕੇ ਸਾਡੀ ਖਬਰ ਜਿਹੜੀ ਹੈ ਦੇਸ਼ ਪ੍ਰਦੇਸ਼ ਪਹੁੰਚਾਉਂਦੇ ਆ। ਤੇ ਉਸ ਤੋਂ ਬਾਅਦ ਅਸੀਂ ਧੰਨਵਾਦ ਕਰਦੇ ਹਾਂ ਨੂਰ ਹਸਪੀਟਲ ਤੋਂ ਸਾਡੇ ਡਾਕਟਰ ਸਾਹਿਬ ਤੇ ਸਮੂਹ ਸਟਾਫ ਦਾ, ਜਿਨ੍ਹਾਂ ਨੇ ਹਫਤਾ ਪਹਿਲਾਂ ਸਾਡੇ ਨਾਲ ਅ, ਕੈਂਪ ਬਾਰੇ ਸਲਾਹ ਕੀਤੀ ਸੀ ਤੇ ਅੱਜ ਕੈਂਪ ਲਾਇਆ ਆ। ਇਹ ਵਧੀਆ ਡਾਕਟਰ ਸਾਹਿਬ ਨੇ ਵੀ ਆਣ ਕੇ ਪੇਸ਼ੈਂਟ ਨੂੰ ਗਾਈਡ ਕੀਤਾ ਆ ਤੇ ਗਾਂਹ ਵੀ ਅਸੀਂ ਇਸ ਤਰ੍ਹਾਂ ਹੀ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨਯੋਗ ਸਰਪੰਚ ਸਾਹਿਬ ਅ, ਸਰਦਾਰ ਅਮਰਜੀਤ ਸਿੰਘ ਜੀ ਥੋਬਾ, ਆਓ ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ।
ਹਾਂਜੀ, ਜਿਵੇਂ ਕਿ ਨੂਰ ਹਸਪੀਟਲ ਵੱਲੋਂ ਕੈਂਪ ਲਗਾਇਆ ਗਿਆ, ਉਸ ਬਾਰੇ ਤੋਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ, ਇਹ ਨੌ- ਨੂਰ ਹਸਪੀਟਲ ਵਾਲਿਆਂ ਨੇ ਜਿਹੜਾ ਉਪਰਾਲਾ ਕੀਤਾ ਹੈ ਤੇ ਬਹੁਤ ਸੋਹਣਾ ਹੈ। ਇਹਦੇ ਵਿੱਚ ਸਾਡੇ ਆਮ ਲੋਕਾਂ ਨੂੰ ਬਹੁਤ ਸਹਾਇਤਾ ਮਿਲੇਗੀ।
ਜੀ।
ਤੇ ਤਕਰੀਬਨ ਇਹ ਦੱਸਣ ਦੇ ਸੀ ਡਾਕਟਰ ਸਾਹਿਬ ਕਿ ਅਸੀਂ ਪੰਜਾਹ ਪਰਸੈਂਟ ਲੈਸ ਤੇ ਹੀ ਸਾਰਾ ਕੰਮ ਕਰਨ ਦੇ ਆ, ਬਾਕੀ ਮੈਡੀਸਨ ਜਿਹੜੀ ਹੈ ਸਾਰੀ ਫ੍ਰੀ ਦੇ ਰਹੇ ਹਾਂ।
ਜੀ ਜੀ।
ਹਾਂਜੀ।
ਜੀ।
ਇਹ ਬਹੁਤ ਸੋਹਣਾ ਉਪਰਾਲਾ ਵਾ।
ਚੰਗਾ ਉਪਰਾਲਾ।
ਤੇ ਅਸੀਂ ਚਾਹੁੰਦੇ ਹਾਂ ਕਿ ਇਸ ਉਪਰਾਲੇ ਦੇ ਵਿੱਚ ਸਾਰੇ ਹੀ ਪਿੰਡ ਵਾਲੇ ਆਣ ਕੇ ਹਿੱਸਾ ਲੈਣ ਤੇ ਆਪਣਾ ਆਪਣਾ ਟੈਸਟ ਵੀ ਕਰਾਉਣ ਤੇ ਲਾਭ ਵੀ ਉਠਾਉਣ, ਤੇ ਬਹੁਤ ਵਧੀਆ ਇਹ ਗੱਲ ਹੈ ਜੀ।
ਲਾਭ ਲਾਭ
ਤੇ ਧੰਨਵਾਦ ਜੀ ਇਹਨਾਂ ਦਾ, ਨੂਰ ਹਸਪੀਟਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਸਰ।
ਅੱਜ ਡਾਕਟਰ ਸਾਹਿਬ ਡਾਕਟਰ ਕੁਲਦੀਪ ਸਿੰਘ ਘੁਮਾਣ ਜੀ ਤੇ ਸਾਡੇ ਡਾਕਟਰ ਆਕਾਸ਼ ਜੀ, ਇਹਨਾਂ ਦੇ ਸਹਿਯੋਗ ਨਾਲ ਪਿੰਡ ਥੋਬਾ 'ਚ ਅੱਜ ਨੂਰ ਹਸਪੀਟਲ ਵੱਲੋਂ ਫ੍ਰੀ ਮੈਡੀਕਲ ਕੈਂਪ ਲਾਇਆ ਗਿਆ।
ਜੀ। ਜੀ, ਤੇ ਸਰ, ਇਹਦੇ ਵਿੱਚ ਓਪੀਡੀ ਕਿੰਨੀ ਰਹੀ ਤੁਹਾਡੀ ਹੁਣ ਤੱਕ?
ਇਹਦੇ ਵਿੱਚ ਦੇਖੋ ਜੀ, ਪਿੰਡ ਵੱਲੋਂ ਬਹੁਤ ਹੀ ਵਧੀਆ ਰਿਸਪਾਂਸ ਮਿਲਿਆ।
ਜੀ।
ਤਕਰੀਬਨ ਸੱਤਰ ਤੋਂ ਅੱਸੀ ਓਪੀਡੀ ਜਿਹੜੀ ਹੈ ਸਵੇਰ ਤੋਂ ਹੁਣ ਤੱਕ ਦੇਖ ਚੁੱਕੇ ਹਾਂ ਔਰ ਹਾਲੇ ਵੀ ਲੋਕਾਂ ਦਾ ਆਉਣ ਦਾ ਸਿਲਸਿਲਾ ਜਾਰੀ ਹੈ ਜੀ।
ਜੀ। ਜੀ ਜੀ ਜੀ
ਔਰ ਮੈਨੂੰ ਉਮੀਦ ਹੈ ਕਿ ਅੱਜ ਸੌ ਓਪੀਡੀ ਪਾਰ ਹੋ ਜਾਏਗੀ।
ਠੀਕ ਹੈ ਸਰ, ਇਹਦੇ ਵਿੱਚ ਆਪਣਾ ਮੈਡੀਸਨ ਫ੍ਰੀ ਰਹੀ ਹੈ?
ਇਹ ਕੈਂਪ ਦੇ ਵਿੱਚ ਜੀ ਦੇਖੋ, ਸਾਰੀ ਮੈਡੀਸਨ ਫ੍ਰੀ ਰਹੀ ਹੈ ਔਰ ਲੈਬ ਟੈਸਟਾਂ ਤੇ ਵੀ ਪੰਜਾਹ ਤੋਂ ਸੱਠ ਪਰਸੈਂਟ ਦੀ ਛੋਟ ਦਿੱਤੀ ਗਈ ਹੈ।
ਜੀ। ਜੀ, ਇਹਦੇ ਵਿੱਚ ਸਰ ਆਪਣਾ ਪਿੰਡ
ਪਿੰਡ ਦੇ ਸਾਰੇ ਜਿਹੜੇ ਮੋਹਤਬਰ ਮੈਂਬਰ ਸਾਹਿਬਾਨ, ਜਿਹੜੇ ਸਰਪੰਚ ਸਾਹਿਬ ਤੇ ਹੋਰ ਵੀ ਲੋਕਾਂ ਵੱਲੋਂ ਸ਼ਿਰਕਤ ਕੀਤੀ ਗਈ ਹੈ ਤੇ ਬਹੁਤ ਵਧੀਆ, ਸਾਰੇ ਪਿੰਡ ਦਾ ਹੀ ਬਹੁਤ ਵਧੀਆ ਰਿਸਪਾਂਸ ਰਿਹਾ।
ਜੀ ਜੀ ਠੀਕ ਹੈ ਸਰ, ਇਹਦੇ ਨਾਲ ਇੱਕ ਦੱਸੋ ਚੀਜ਼ ਹੋਰ ਦੱਸੋ ਕਿ ਜਿਵੇਂ ਜਿਹੜੇ ਆਪਣਾ ਕੈਂਪ ਦਾ ਸਿਲਸਿਲਾ ਅੱਗੇ ਵੀ ਕੰਟੀਨਿਊ ਰਹੂਗਾ ਜਾਂ ਕਿਵੇਂ?
ਦੇਖੋ, ਸਾਡੇ ਪਲਾਨ ਦੇ ਅਕੋਰਡਿੰਗ ਨੂਰ ਹਸਪਤਾਲ ਵੱਲੋਂ ਹਰ ਹਫਤੇ ਹੀ ਹੁਣ ਕੈਂਪ ਦਾ ਪ੍ਰੋਗਰਾਮ ਕੀਤਾ ਜਾਇਆ ਕਰੇਗਾ, ਹਰ ਹਫਤੇ ਹੀ।
ਜੀ।
ਠੀਕ ਹੈ, ਇਹਦੇ ਵਿੱਚ ਇਹਦੇ ਮੋਟਿਵ ਇਹਦਾ ਇਹ ਹੈ ਕਿ ਗਰੀਬ ਲੋਕਾਂ ਦੀ ਜਿੰਨੀ ਵੱਧ ਤੋਂ ਵੱਧ ਸੇਵਾ ਹੋ ਸਕੇ ਉਹ ਕਰੀ ਕੀਤੀ ਜਾਏਗੀ ਔਰ ਹਰ ਹਫਤੇ ਹੀ ਇਹ ਕੈਂਪ ਲਾਇਆ ਕਰਾਂਗੇ ਜੀ।
ਠੀਕ ਹੈ ਸਰ। ਸਰ, ਆਪਣਾ ਮੈਸੇਜ ਦੇਣਾ ਚਾਹੁੰਦੇ ਕੋਈ ਅਲੱਗ ਤੋਂ?
ਮੈਸੇਜ ਇਹੋ ਹੀ ਹੈ ਜੀ, ਨੂਰ ਹਸਪਤਾਲ ਜਿੱਦਾਂ ਕਿ ਪਹਿਲਾਂ ਤੋਂ ਵੀ ਜੋ ਨੂਰ ਹਸਪੀਟਲ ਦਾ ਮੋਟਿਵ ਰਿਹਾ ਕਿ ਘੱਟ ਤੋਂ ਘੱਟ ਪੈਸਿਆਂ ਦੇ ਵਿੱਚ ਜਿਹੜਾ ਆ ਵੱਧ ਤੋਂ ਵੱਧ ਸੇਵਾ ਕੀਤੀ ਜਾਵੇ, ਉਸੇ ਮੋਟਿਵ ਨੂੰ ਅੱਗੇ ਲੈਂਦਿਆਂ ਹੋਇਆ ਇਹ ਕੈਂਪਾਂ ਦਾ ਅ, ਜਿਹੜਾ ਇਨੀਸ਼ੀਏਟਿਵ ਲਿਆ ਗਿਆ ਹੈ ਔਰ ਆਸ ਕਰਦੇ ਹਾਂ ਬਹੁਤ ਵਧੀਆ ਲੋਕਾਂ ਵੱਲੋਂ ਸਹਿਯੋਗ ਮਿਲੇਗਾ।
ਜੀ। ਜੀ। ਇੱਕ ਸਰ ਚੀਜ਼ ਹੋਰ ਦੱਸੋ, ਜਿਵੇਂ ਕਿ ਅੱਜ ਕੈਂਪ ਲੱਗਿਆ, ਕੈਂਪ 'ਚ ਮੈਡੀਸਨ ਫ੍ਰੀ ਆ, ਮੰਨ ਲਓ ਕੈਂਪ ਤੋਂ ਇਲਾਵਾ ਤੁਹਾਡੇ ਕੋਲ ਪੇਸ਼ੈਂਟ ਜਾਂਦਾ, ਉਹਨੂੰ ਕੀ ਤੁਸੀਂ ਐਕਸਟਰਾ ਮਤਲਬ ਕਰ ਰਹੇ ਹੋ?
ਦੇਖੋ, ਕੈਂਪ ਤੋਂ ਇਲਾਵਾ ਜੇ ਕੋਈ ਪੇਸ਼ੈਂਟ ਹਸਪੀਟਲ ਆਉਂਦਾ ਆ, ਉਹ ਹਸਪੀਟਲ ਦੇ ਵਿੱਚ ਵੀ ਬਹੁਤ ਹੀ ਵਾਜਿਬ ਰੇਟਾਂ ਤੇ ਮੈਡੀਸਨ ਜਿਹੜੀ ਹੈ ਦਿੱਤੀ ਜਾਏਗੀ।
ਜੀ।
ਇਹਦੇ ਨਾਲ ਨਾਲ ਹੀ ਜੋ ਆਪਰੇਟ ਵਗੈਰਾ ਹੋਣਗੇ, ਉਹਨਾਂ ਤੇ ਵੀ ਭਾਰੀ ਛੋਟ ਦਿੱਤੀ ਜਾਏਗੀ।
ਜੀ।
ਮੈਂ ਕੁਲਦੀਪ ਸਿੰਘ, ਪਿੰਡ ਥੋਬਾ ਪੰਚਾਇਤ ਮੈਂਬਰ, ਜੋ ਕਿ ਸਾਡੇ ਨਗਰ ਥੋਬਾ ਵਿੱਚ ਚੜ੍ਹਦੀ ਪੱਤੀ ਗੁਰਦੁਆਰਾ ਸਾਹਿਬ ਡਾਕਟਰ ਨੂਰ ਸਾਹਿਬ ਨੇ ਕੈਂਪ ਲਾਇਆ, ਜਿਹਦੇ ਵਿੱਚ ਫ੍ਰੀ ਦਵਾਈਆਂ ਅਤੇ ਜਿਹੜੇ ਟੈਸਟ ਨੇ ਉਹ ਅੱਧੇ ਰੇਟ ਤੇ ਕੀਤੇ ਹਨ। ਅਸੀਂ ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਤੇ ਤਕਰੀਬਨ ਚਾਲੀ ਤੋਂ ਪੰਜਾਹ ਮਰੀਜ਼ ਜਿਹੜੇ ਸਵੇਰ ਦੇ ਹੁਣ ਤੱਕ ਚੈੱਕ ਕਰ ਚੁੱਕੇ ਨੇ, ਜਿਨ੍ਹਾਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਨੇ ਤੇ ਟੈਸਟ ਅੱਧੇ ਰੇਟ ਤੇ।
ਅੱਛਾ ਜੀ ਕੁਲਦੀਪ ਭਾਜੀ, ਇਹ ਤੁਹਾਡੇ ਨਗਰ ਵਿੱਚ ਕੈਂਪ ਪਹਿਲੀ ਵਾਰੀ ਲੱਗਾ ਜਾਂ ਅੱਗੇ ਵੀ ਲੱਗ ਰਿਹਾ ਹੈ?
ਨਹੀਂ, ਇਹ ਪਹਿਲੀ ਵਾਰ ਆਇਆ ਜੀ। ਉਹ ਵੀ ਡਾਕਟਰ ਨੂਰ ਸਿੰਘ ਪਹਿਲੀ ਵਾਰ ਆਇਆ।
ਤੇ ਕੈਂਪ ਜੀ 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 ਤੇ ਕੈਂਪ ਤੋਂ ਖੁਸ਼ ਹੋ ਤੁਸੀਂ ਪੂਰੇ?
ਬਿਲਕੁਲ ਖੁਸ਼ ਹਾਂ ਜੀ, ਬਹੁਤ ਵਧੀਆ ਨਾਲ ਡੀਲਿੰਗ ਕੀਤੀ ਆ।
ਜੀ।
ਬਹੁਤ ਵਧੀਆ ਢੰਗ ਨਾਲ, ਸੁਚੱਜੇ ਢੰਗ ਨਾਲ ਦਵਾਈਆਂ ਦਿੱਤੀਆਂ ਤੇ ਟੈਸਟ ਕੀਤੇ ਆ।
ਦੇ ਨਿਵਾਸੀਆਂ ਨੂੰ ਬੜੀ ਖੁਸ਼ਖਬਰੀ ਅਸੀਂ ਦੇਣਾ ਚਾਹੁੰਦੇ ਆ। ਨੂਰ ਹਸਪੀਟਲ ਵਾਲਿਆਂ ਨੇ ਅੱਜ ਚੰਗਾ ਉਪਰਾਲਾ ਕੀਤਾ ਆ, ਜੋ ਸਾਡੇ ਪਿੰਡ ਫ੍ਰੀ ਚੈੱਕਅਪ ਕੈਂਪ ਲਾਇਆ। ਇਹਦੇ ਵਿੱਚ ਜਿਹੜੇ ਟੈਸਟ ਆ ਉਹ ਚਾਲੀ ਪਰਸੈਂਟ ਦੇ ਹੋਣਗੇ ਤੇ ਬਾਕੀ ਜਿਹੜੀ ਮੈਡੀਸਨ ਆ ਬਿਲਕੁਲ ਫ੍ਰੀ ਡਾਕਟਰ ਸਾਹਿਬ ਵੱਲੋਂ ਦਿੱਤੀ ਜਾਏਗੀ। ਬਹੁਤ ਅਸੀਂ ਧੰਨਵਾਦੀ ਹੈ ਨੂਰ ਹਸਪੀਟਲ ਦੇ। ਮਹਾਰਾਜ ਇਹਨਾਂ ਨੂੰ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।